ਕਾਫੀ ਦਿਨ ਪਹਿਲਾਂ, ਕੋਈ ਅੱਜ ਦੀ ਕਹਾਣੀ ਤਾਂ ਹੈ ਨਹੀਂ।
नहीं, हमें तो एक हफ्ते का नोटिस दिया सर, और 2006 से हम यहाँ पे रह रहे हैं। हमें कम से कम कुछ कहीं तो आसरा दो, हम जहाँ पे अपनी सर छुपा पाए।
ਕੱਲ ਰਾਤ ਜਦੋਂ ਕਈ ਲੋਕ ਤੁਹਾਡੇ ਮਿਲੇ ਸੀਗੇ, ਉਹ ਕਹਿੰਦੇ ਸੀ ਸਾਨੂੰ ਸ਼ਿਫਟ ਕਰਤਾ, ਕਈ ਥਾਂ ਤੇ ਦੇਤੇ ਨੇਗੇ।
ਉਹ ਸਰ, ਜਿਨ੍ਹਾਂ ਦੇ ਕੋਲ ਬਾਇਓਮੈਟ੍ਰਿਕ ਸੀਗੀ ਨਾ, ਉਹ ਸੀਗੇ, ਸਾਡੇ ਕੋਲ ਨਹੀਂ ਹੈ ਬਾਇਓਮੈਟ੍ਰਿਕ।
ਤੁਸੀਂ ਲਾਏ ਕੋਰਟ 'ਚ ਗਏ ਹੋ, ਇਹ ਬਾਕੀ ਲੋਕ ਨਹੀਂ ਗਏ ਤੁਹਾਡੇ ਨਾਲ?
नहीं, ये हमारी 3 साल पहले स्टे ली गई थी। यहाँ पे 3 साल पहले बोर्ड लगा था, हमने उसी टाइम ले ली थी। ये कोई नहीं गया था बंदा हमारे साथ।
ਸਾਹਮਣੇ ਜੇ ਕਹੀਏ ਉਹਨਾਂ ਘਰਾਂ ਦੇ ਉੱਤੇ ਵੀ ਤੁਸੀਂ ਦੇਖੋਗੇ ਕਿ ਜਿਨ੍ਹਾਂ ਦੇ ਉੱਤੇ ਲਾਲ ਝੰਡੇ ਲੱਗੇ ਨੇ, ਯਾਨੀ ਕਿ ਲਾਲ ਝੰਡੇ ਦੀ ਵਾਲੀਆਂ ਝੁੱਗੀ ਝੌਂਪੜੀਆਂ ਨੇ ਜਿਹੜੀਆਂ, ਉਹ ਬਚ ਗਈਆਂ ਨੇ। ਲਾਲ ਝੰਡੇ ਦਾ ਭਾਵ ਇਹੀ ਹੈ, ਕਹਿੰਦੇ ਭਾਈ ਸਾਹਿਬ, ਕਿ ਜਿਹੜੀ ਕਾਨੂੰਨੀ ਤੌਰ ਦੇ ਉੱਤੇ ਕੋਰਟਾਂ ਦੀਆਂ ਸਟੇਆਂ ਹੋਈਆਂ ਹੋਈਆਂ ਨੇ। 36 ਸੈਕਟਰ ਦੀ ਸ਼ਾਹਪੁਰ ਕਲੋਨੀ ਦੇ ਵਿੱਚ ਜਿਵੇਂ ਅੱਜ ਸਵੇਰ ਦਾ ਸਮਾਂ ਦਿੱਤਾ ਸੀ ਵੀ ਪੂਰਾ ਪ੍ਰਸ਼ਾਸਨਿਕ ਅਮਲਾ ਆਉਂਦਾ, ਤੇ ਆਸੇ-ਪਾਸੇ ਤੁਸੀਂ ਦੇਖੋ ਕਿ ਸਾਰੀਆਂ ਤਕਰੀਬਨ ਝੁੱਗੀਆਂ ਢਾਤੀਆਂ ਨੇਗੀਆਂ। ਕਈ ਜਿਹੜੀਆਂ ਝੁੱਗੀਆਂ ਨੇ ਉਹ ਜ਼ਰੂਰ ਬਚ ਗਈਆਂ ਨੇਗੀਆਂ। ਉਹਨਾਂ ਦਾ ਕਾਰਨ ਮੁੱਖ ਤੌਰ ਤੇ ਇਹ ਸਮਝ ਲੱਗਦਾ ਹੁਣ ਤੱਕ, ਕਿਉਂਕਿ ਜਿਹੜੇ ਲੋਕਾਂ ਦਾ ਲਿਸਟ ਪਹਿਲਾਂ ਬਣਾਈ ਗਈ ਸੀ, ਜਿਹੜੇ ਬਹੁਤੇ ਪੁਰਾਣੇ ਰਹਿੰਦੇ ਨੇਗੇ, ਉਹਨਾਂ ਦੇ ਵਿੱਚੋਂ ਲਿਸਟਾਂ ਬਣੀਆਂ ਸੀ ਕਿ ਕਿੰਨੇ ਲੋਕਾਂ ਨੂੰ ਅਲਾਟਮੈਂਟ ਹੈ ਜਿਹੜੀ ਸਰਕਾਰੀ ਕੁਆਟਰ ਜਿਹੜੇ ਕਿ ਜਾਂ ਅਸੀਂ ਕਹਿ ਦਈਏ ਉਹਦੇ ਸਰਕਾਰੀ ਫਲੈਟ ਬਣੇ ਹੋਏ ਨੇ, ਉਹਨਾਂ ਦੇ ਵਿੱਚ ਜਗ੍ਹਾ ਦਿੱਤੀ ਗਈ ਸੀ। ਕਈ ਲੋਕਾਂ ਨੇ ਉੱਥੇ ਲੈਣ ਤੋਂ ਜਦੋਂ ਮਨਾ ਕਰਿਆ ਤਾਂ ਕਿਉਂਕਿ ਇੱਕ ਤਾਂ ਕ੍ਰਾਈਟੇਰੀਆ ਉਹਨਾਂ ਦਾ ਸੈੱਟ ਹੋ ਗਿਆ ਕਿ ਇਹਨਾਂ ਨੂੰ ਜਗ੍ਹਾ ਦੇਣੀ ਬਣਦੀ ਹੈ। ਜਦੋਂ ਐਡਮਿਨਿਸਟ੍ਰੇਸ਼ਨ ਨੇ ਇਹ ਗੱਲ ਲਿਖਤੀ ਕਿ ਜਗ੍ਹਾ ਦੇਣੀ ਬਣਦੀ ਹੈ, ਤੇ ਜਦੋਂ ਉਹ ਉਹਨਾਂ ਨੂੰ ਰਿਸੀਵ ਨਹੀਂ ਕਰਦੇ ਹੈਗੇ, ਤਾਂ ਉਦੋਂ ਬਾਅਦ ਦੇ ਵਿੱਚ ਉਹਨਾਂ ਦੀ ਉਹਨਾਂ ਸਮਾਂ ਦੇ ਦੌਰਾਨ ਜਗ੍ਹਾ ਨਹੀਂ ਖਾਲੀ ਕਰਾਈ ਜਾ ਸਕਦੀ ਕਿ ਜਿੰਨਾ ਸਮਾਂ ਉਹਨਾਂ ਨੂੰ ਕਿਤੇ ਹੋਰ ਸ਼ਿਫਟ ਨਹੀਂ ਕਰੇ ਜਾਂਦੇ। ਪਰ ਮੈਕਸਿਮਮ ਜੇ ਦੇਖੋ ਤੁਸੀਂ, ਕਿਉਂਕਿ ਕੱਲ ਵੀ ਰਾਤ ਜਿਵੇਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਬਹੁਤ ਸਾਰੇ ਲੋਕ ਆਪਦੇ ਜਿਹੜਾ ਸਮਾਨ ਉਹ ਸ਼ਿਫਟ ਕਰ ਗਏ ਸੀਗੇ ਤੇ ਹਜੇ ਵੀ ਲਗਾਤਾਰ ਇਸੇ ਕੋਸ਼ਿਸ਼ 'ਚ ਲੱਗੇ ਹੋਏ ਨੇ, ਕਿਉਂਕਿ ਆਮ ਜੇ ਅਸੀਂ ਕਹੀਏ ਕਿ ਗਰੀਬ ਬੰਦੇ ਦਾ ਤਾਂ ਇਹ ਹੁੰਦਾ ਵੀ ਜੇ ਜਿਹੜਾ ਵੀ ਜ਼ਰੂਰਤ ਦਾ ਸਮਾਨ ਆ ਉਹ ਕੱਢ ਲਈਏ। ਹੁਣ ਤੁਸੀਂ ਦੇਖੋ ਕਿ ਇਹ ਜਿਵੇਂ ਪਰਿਵਾਰ ਹੈ, ਇਹ ਕੁਝ ਝੁੱਗੀਆਂ ਨੇਗੀਆਂ ਬਚ ਗਈਆਂ, ਇਹਨਾਂ ਨੂੰ ਵੀ ਢਾਉਣਾ ਜ਼ਰੂਰ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸਾਰੀ ਹੀ ਸਰਕਾਰੀ ਜ਼ਮੀਨ ਦੇ ਆਰਡਰ ਹੈਗੇ ਨੇਗੇ, ਫਰਕ ਇੰਨਾ ਹੈ ਕਿ ਜਦੋਂ ਜਦੋਂ ਜਿਉਂ ਜਿਉਂ ਆਪਸ਼ਨਾਂ ਨੇ ਜਿਹੜੀਆਂ ਬਣੀਆਂ ਜਾਣਗੀਆਂ। ਤੁਹਾਨੂੰ ਮਿਲਿਆ ਘਰ ਕਿ ਨਹੀਂ ਮਿਲਿਆ ਹੈਗਾ?
कुछ भी नहीं मिला सर जी, ना मुझे।
ਨਹੀਂ, ਜਿਹੜੇ ਕਹਿੰਦੇ ਬਹੁਤ ਪੁਰਾਣੇ ਰਹਿੰਦੇ ਸੀ, ਉਹਨਾਂ ਨੂੰ ਤਾਂ ਅਲਾਟ ਕਰੇ ਨੇਗੇ ਘਰ।
उन्हें मिले, हमारे को नहीं मिले जी।
ਨਹੀਂ, ਤੁਸੀਂ ਕਿ ਤੁਹਾਨੂੰ ਕਿੰਨੇ ਸਾਲ ਹੋ ਗਏ ਰਹਿੰਦੇ ਨੂੰ?
हमें भी 20 हो गए।
ਉਹ ਕਿੰਨੇ ਸਾਲ ਦੇ ਨੇ? ਉਹ ਵੀ ਤੁਹਾਡੇ ਨਾਲ ਦੇ ਸੀ?
हाँ जी।
ਤੇ ਜਿਹੜੀ ਤੁਹਾਡਾ ਹੈ ਕਿਹੜੇ, ਤੁਹਾਡੇ ਕਿਹੜੀ ਥਾਂ ਸੀਗੀ?
मेरा उधर था कमरा।
ਉਹ ਤੋੜਤਾ ਹੈਗਾ ਅੱਜ?
हाँ जी, ना किराए पे मिल रहा, कहीं भी नहीं मिल रहा। मैं कहाँ जाऊंगी लड़कियों को लेके? चार चार लड़की है मेरे पास, एक बेटा बस है।
ਪਰ ਤੁਹਾਨੂੰ ਦਿੱਤਾ ਤਾਂ ਹੈਗਾ ਕਾਫੀ ਦਿਨ ਪਹਿਲਾਂ, ਕੋਈ ਅੱਜ ਦੀ ਕਹਾਣੀ ਤਾਂ ਹੈ ਨਹੀਂ।
इतने इतने पैसे मांग।
नहीं, हमें तो एक हफ्ते का नोटिस दिया सर, और 2006 से हम यहाँ पे रह रहे हैं। हमें कम से कम कुछ कहीं तो आसरा दो, हम जहाँ पे अपनी सर छुपा पाए। अब मेरी माँ विधवा है, वो कहाँ जाएगी बेचारी, हम इतनी जवान जवान लड़कियों को लेके।
ਪਰ ਕੱਲ ਰਾਤ ਜਦੋਂ ਕਈ ਲੋਕ ਤੁਹਾਡੇ ਮਿਲੇ ਸੀਗੇ, ਉਹ ਕਹਿੰਦੇ ਸੀ ਸਾਨੂੰ ਸ਼ਿਫਟ ਕਰਤਾ, ਕਈ ਥਾਂ ਤੇ ਦੇਤੇ ਨੇਗੇ।
ਉਹ ਸਰ, ਜਿਨ੍ਹਾਂ ਦੇ ਕੋਲ ਬਾਇਓਮੈਟ੍ਰਿਕ ਸੀਗੀ ਨਾ, ਉਹ ਸੀਗੇ, ਸਾਡੇ ਕੋਲ ਨਹੀਂ ਹੈ ਬਾਇਓਮੈਟ੍ਰਿਕ।
ਆਧਾਰ ਕਾਰਡ ਜਿਨ੍ਹਾਂ ਦੇ ਸੀਗੇ ਬਣੇ ਹੋਏ?
ਨਹੀਂ, ਆਧਾਰ ਕਾਰਡ ਤਾਂ ਹਮਾਰੇ ਸਭ ਦੇ ਨੇ ਇੱਥੇ ਦੇ।
ਪੁਰਾਣਾ ਲਿਆ ਇਹਨਾਂ ਨੇ?
ਹਾਂਜੀ, ਨਵੇਂ ਸਰਵਾ ਨਹੀਂ ਕੀਤਾ।
2000 ਆਸੇ ਪਾਸੇ ਰੁਕ ਗਈਆਂ ਨੇ ਤੁਹਾਡੇ ਝੁੱਗੀਆਂ, ਇਹ
ਇਹਨਾਂ ਦਾ ਸਰ ਕੁਝ ਹੋਰ ਪੰਗਾ है, हमें नहीं पता। इनका भी दो एक हमारा, हम तो सबके साथ थे।
ਤੁਹਾਡੀ ਕਿੱਥੇ ਸੀ?
ये हमारी झुग्गी थी।
ਤੇ ਇਹਦੇ ਚ ਇਹ ਵੀ ਦੇਖਿਆ ਕੁਝ ਹੁਣ ਉਧਰ ਵੀ ਜਿਹੜੇ ਲੋਕ ਖੜੇ ਨੇਗੇ, ਕਿਉਂਕਿ ਇਹ ਕਹਿੰਦੇ ਕਿ ਜਦੋਂ ਬਾਕੀਆਂ ਨੂੰ ਦਿੱਤੇ ਨੇ ਤਾਂ ਆਖਰ ਇਹ ਸਾਡੇ ਕੋਲ ਵੀ 15 15 20 20 ਸਾਲ ਹੋ ਗਏ ਨੇਗੇ, ਤਾਂ ਸਾਨੂੰ ਆਖਰਕਾਰ ਇਸ ਕ੍ਰਾਈਟੇਰੀਆ 'ਚ ਕਿਉਂ ਨਹੀਂ ਲਿਆ? ਹੁਣ ਜਿਹੜੀ ਆ ਜੇ ਅਸੀਂ ਝੁੱਗੀਆਂ ਦੀ ਗੱਲ ਕਰੀਏ, ਹੁਣ ਉਹਨਾਂ ਦੇ ਵਿੱਚ ਕਈ ਜਿਹੜੇ ਝੁੱਗੀਆਂ ਵਾਲਿਆਂ ਦੀ ਥਾਵਾਂ ਨੇ ਹੈਗੀਆਂ, ਉੱਥੇ ਛੱਡਤੀਆਂ ਨੇ। ਹੁਣ ਉਹ ਛੱਡੀਆਂ ਨੂੰ ਲੈ ਕੇ ਵੀ ਕਈ ਲੋਕ ਇਹ ਗੱਲ ਕਹਿੰਦੇ ਨੇ ਵੀ ਜਦੋਂ ਉਹਨਾਂ ਦੀ ਆਖਰਕਾਰ ਛੱਡਤੀਆਂ ਤਾਂ ਸਾਡੇ ਵਾਲੀਆਂ, ਕਿਉਂਕਿ ਤੁਸੀਂ ਦੇਖੋ ਬਕਾਇਦਾ ਤੌਰ ਤੇ ਇਹਨਾਂ ਦੀ ਨੰਬਰ ਕਰਕੇ ਮਾਰਕਿੰਗ ਹੋਈ ਹੋਈ ਸੀਗੀ। ਤੁਹਾਡੀ ਇਹ ਤੁਹਾਡੇ ਵਾਲੀ ਤਾਂ ਨਹੀਂ ਹੈਗੀ ਫਿਰ?
नहीं सर, हमारा कोर्ट केस चल रहा है।
ਕੋਰਟ ਕੇਸ ਚੱਲ ਰਿਹਾ ਹੈ, ਤੁਹਾਡੇ ਕੋਲ ਸਟੇ ਹੈ?
हाँ जी, स्टे है हमारे पास।
ਅੱਛਾ, ਤਾਈਓ ਕਰਕੇ ਸਾਰੀ ਆਸੇ ਪਾਸੇ ਢਹਿ ਗਈਆਂ, ਤੁਹਾਡੇ ਵਾਲੀ ਖੜ ਗਈ।
हाँ जी, ये अच्छे हमारी स्टे है, 9 बंदों की स्टे थी। 9 में थे।
ਇਹ ਬਾਕੀ ਵੀ ਉਹੀ ਨੇਗੇ?
हाँ, वो स्टे है, एक उधर स्टे वाले। ये छह बंदे रह गए स्टे के।
क्या बात है।
अब देखो प्रशासन कहीं देगी तो ये
ਪਰ ਤੁਹਾਨੂੰ ਕਿਹਾ ਉਹਨਾਂ ਨੇ ਵੀ ਅਸੀਂ ਕਰਦੇ ਤੁਹਾਡਾ ਹੀਲਾ?
बोला है, ऐसी करके ये रुकी हुई है कॉलोनी। प्रशासन कुछ करेगी हमारे लिए कुछ।
ਇਹ ਫਿਰ ਇਹਨਾਂ ਨੇ ਜਦੋਂ ਤੁਸੀਂ ਲਾਏ ਕੋਰਟ 'ਚ ਗਏ ਹੋ, ਇਹ ਬਾਕੀ ਲੋਕ ਨਹੀਂ ਗਏ ਤੁਹਾਡੇ ਨਾਲ?
नहीं, ये हमारी 3 साल पहले स्टे ली गई थी। यहाँ पे 3 साल पहले बोर्ड लगा था, हमने उसी टाइम ली थी। ये कोई नहीं गया था बंदा हमारे साथ। फिर हमने
ਤੁਸੀਂ ਕਹਿਣ ਦਾ ਮਤਲਬ ਫਿਰ ਉਹ ਇੱਕ ਤਰ੍ਹਾਂ ਦਾ ਪੜ੍ਹਿਆ ਲਿਖਿਆ ਵਾਲਾ ਕੰਮ ਕਰ ਲਿਆ ਵੀ ਕੋਰਟ 'ਚ ਜਾਈਏ, ਇਕੱਲਾ ਰੌਲਾ ਪਾ ਕੇ ਨਹੀਂ ਬਣੂਗਾ।
फिलहाल भी जा रखे हैं, अभी भी गए हैं कोर्ट से, अभी भी कोर्ट से गए हैं, क्योंकि हमें ये बोला था ना कॉलोनी ये आपकी झुग्गी नहीं टूटेगी, इन्होंने झुग्गी तोड़ दी हमारी।
ਹਾਂਜੀ, ਅਭੀ ਵੀ ਗਏ। ਤੋੜ ਦੀ?
हाँ जी, वो अंदर से, ये सामने की।
ਕਹਾਂ ਪੇ ਦੀ? ਅੱਛਾ,
तो जैसा
ਇਹ ਫਿਰ ਆਇਡੈਂਟੀਫਾਈ ਕਿਵੇਂ ਕਰਾਇਆ ਸੀ? ਇਹਨਾਂ ਦੇ ਨੰਬਰ ਲੱਗੇ ਸੀ ਤੁਹਾਡੇ ਜਿਵੇਂ ਲੱਗੇ ਹੋਏ ਸਰ?
ये नंबर लगे सामने, ये नंबर लगे साथ में। कल ये क्रॉस का निशान लगा गए थे और ये झंडा लगा गए थे कि जैसे ये टूटेगी नहीं।
ਅੱਛਾ, ਵੀ ਇਹ ਟੁੱਟ ਗਈ ਨਹੀਂ।
एक उधर लग रहा है वो झंडा देखो, ये वो उधर लग रहा है।
ਓਕੇ ਓਕੇ।
ये जो भी जो स्टे वाले हैं ना, उनको पे झंडे लगा रखे हैं इन्होंने।
ਖੈਰ ਦੇਖੀਏ, ਇਹ ਜੇ ਦੇਖੀ ਭਾਵੇਂ ਜੇ ਇੱਕ ਪਾਸੇ ਜਦੋਂ ਅਸੀਂ ਕਹਿੰਦੇ ਆ ਵੀ ਲੋਕਾਂ ਦੀ ਡਿਮਾਂਡ ਕਰਦੇ ਆ, ਪਰ ਦੂਜੇ ਪਾਸੇ ਜਿਵੇਂ ਕਰੀਏ ਕਿ ਭਾਈ ਸਾਹਿਬ ਨੇ ਜਿਵੇਂ ਗੱਲ ਕਹੀ ਹੈ, ਦੇਖੋ ਕਾਨੂੰਨੀ ਰਸਤਾ ਆਪਣੇ ਤੌਰ ਤੇ ਹੁੰਦਾ, ਕਿਉਂਕਿ ਜਦੋਂ ਤੁਹਾਡੀ ਲੜਾਈ ਐਡਮਿਨਿਸਟ੍ਰੇਸ਼ਨ ਜਾਂ ਸਿਸਟਮ ਦੇ ਨਾਲ ਚੱਲ ਪਏ ਤਾਂ ਫਿਰ ਤੁਹਾਨੂੰ ਕੋਰਟ 'ਚ ਵੀ ਨਾਲ ਨਾਲ ਆਪਦੀ ਆਵਾਜ਼ ਬੁਲੰਦ ਰੱਖਣੀ ਹੁੰਦੀ ਹੈ। ਤਾਈਓ ਕਰਕੇ ਕਹਿ ਸਕਦੇ ਆ ਵੀ ਜਿਹੜੀਆਂ ਇਹ ਕੁਝ ਝੁੱਗੀਆਂ ਬਚੀਆਂ ਹੋਈਆਂ ਨੇ, ਇਹਨਾਂ ਦੇ ਉੱਤੇ ਲਾਲ ਝੰਡੇ ਲਾਉਣ ਦਾ ਮਤਲਬ ਇਹੀ ਸੀ ਵੀ ਇਹ ਢਾਉਣੀਆਂ ਨਹੀਂ ਹੈਗੀਆਂ, ਕਿਉਂਕਿ ਬੁਲਡੋਜ਼ਰ ਜਦੋਂ ਪੋਕਲਾਈਨ ਜਦੋਂ ਚੱਲਦੀ ਹੈਗੀ ਉਦੋਂ ਫਿਰ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜੀ ਰਹਿ ਗਈ ਕਿਹੜੀ ਨਹੀਂ। ਪਰ ਉਰੇ ਮੈਕਸਿਮਮ ਤੌਰ ਦੇ ਉੱਤੇ ਇਹਨਾਂ ਨੂੰ ਵੀ ਖੈਰ ਜੇ ਕਹੀਏ ਕਿ ਆਪਸ਼ਨ ਲਈ, ਕਿਉਂਕਿ ਕਈ ਘਰਾਂ ਨੂੰ ਉਰੇ ਸਰਕਾਰੀ ਫਲੈਟਾਂ ਦੇ ਵਿੱਚ ਜਿਹੜੇ ਬਣਾਏ ਸੀ ਗਰੀਬ ਪਰਿਵਾਰਾਂ ਵਾਸਤੇ ਤਾਂ ਉੱਥੇ ਸ਼ਿਫਟ ਕਰਿਆ, ਪਰ ਇਹ ਕਹਿੰਦੇ ਕਿ ਜਦੋਂ ਤੱਕ ਸਾਨੂੰ ਹੁਣ ਅਲਾਟਮੈਂਟ ਨਹੀਂ ਹੁੰਦੀ ਉਹਨਾਂ ਸਮੇਂ ਦੇ ਦੌਰਾਨ ਕੋਰਟ ਦੇ ਵੱਲੋਂ ਵੀ ਇਹਨਾਂ ਦੇ ਉੱਤੇ ਸਟੇ ਹੈ ਵੀ ਜਦੋਂ ਰਹਿਣ ਬਸੇਰਾ ਹੋ ਗਿਆ ਉਦੋਂ ਬਾਅਦ ਢਾਈਆਂ ਜਾਣਗੀਆਂ। ਪਰ ਕੁੱਲ ਮਿਲਾ ਕੇ ਲੱਗਦਾ ਵੀ ਲਗਭਗ ਇੱਕ ਇਹੀ ਆਖਰ ਕਲੋਨੀ ਰਹਿ ਗਈ ਸੀਗੀ, ਹੋਰ ਕਿਤੇ ਕੋਈ ਜ਼ਿਆਦਾ ਹੈ ਨਹੀਂ, ਕਿਉਂਕਿ ਮੈਕਸਿਮਮ ਕਲੋਨੀਆਂ ਢਾਈਆਂ ਜਾ ਚੁੱਕੀਆਂ ਨੇਗੀਆਂ ਜਿਹੜੀਆਂ ਝੁੱਗੀਆਂ ਬਣੀਆਂ ਹੋਈਆਂ ਤੇ ਚੰਡੀਗੜ੍ਹ ਤੇ। ਇਹਨਾਂ ਦੇ ਵੀ ਕੋਰਟ ਆਰਡਰ ਆਉਣ ਤੋਂ ਬਾਅਦ ਕਿਹਾ ਜਾ ਸਕਦਾ ਵੀ ਇਹਨਾਂ ਨੂੰ ਵੀ ਢਾਇਆ ਜਾਊਗਾ, ਕਿਉਂਕਿ ਇਹਨਾਂ ਨੂੰ ਬਕਾਇਦਾ ਤੌਰ ਦੇ ਉੱਤੇ ਅੱਗੇ ਜਗ੍ਹਾ ਦੇਣੀ ਆ। ਸਾਹਮਣੇ ਜੇ ਕਹੀਏ ਉਹਨਾਂ ਘਰਾਂ ਦੇ ਉੱਤੇ ਵੀ ਤੁਸੀਂ ਦੇਖੋਗੇ ਕਿ ਜਿਨ੍ਹਾਂ ਦੇ ਉੱਤੇ ਲਾਲ ਝੰਡੇ ਲੱਗੇ ਨੇ, ਯਾਨੀ ਕਿ ਲਾਲ ਝੰਡੇ ਦੀ ਵਾਲੀਆਂ ਝੁੱਗੀ ਝੌਂਪੜੀਆਂ ਨੇ ਜਿਹੜੀਆਂ ਉਹ ਬਚ ਗਈਆਂ ਨੇ। ਲਾਲ ਝੰਡੇ ਦਾ ਭਾਵ ਇਹੀ ਹੈ, ਕਹਿੰਦੇ ਭਾਈ ਸਾਹਿਬ, ਕਿ ਜਿਹੜੀ ਕਾਨੂੰਨੀ ਤੌਰ ਦੇ ਉੱਤੇ ਕੋਰਟਾਂ ਦੀਆਂ ਸਟੇਆਂ ਹੋਈਆਂ ਹੋਈਆਂ ਨੇਗੀਆਂ, ਉਹ ਨਹੀਂ ਗੀ ਰੁਕੀਆਂ। ਹੁਣ ਇਹ ਤੁਸੀਂ ਦੇਖੋ ਕਿ ਇਹਨਾਂ ਸਾਰੇ ਘਰਾਂ ਦੇ ਉੱਤੇ ਲਾਲ ਝੰਡੇ ਨੇ ਤੇ ਲਾਲ ਝੰਡੇ ਕਰਕੇ ਭਾਵ ਸੀ ਆਇਡੈਂਟੀਫਿਕੇਸ਼ਨ ਦਾ ਕਿ ਆਇਡੈਂਟੀਫਾਈ ਜਦੋਂ ਹੋ ਜੇ ਤਾਂ ਉਹਨਾਂ ਨੂੰ ਨਹੀਂ ਗਾ ਤੋੜਨਾ ਹੈਗਾ। ਸਮਾਨ ਤਾਂ ਖੈਰ ਇਹਨਾਂ ਨੇ ਵੀ ਆਪਦੀ ਤਿਆਰੀ ਤਾਂ ਕਰ ਲਈ ਹੈ। ਕਹਿੰਦੇ ਕਿ ਕੁਝ ਦਿਨ ਪਹਿਲਾਂ, ਕੁਝ ਟਾਈਮ ਪਹਿਲਾਂ ਬੋਰਡ ਲਾਏ ਸੀਗੇ ਉਰੇ। ਬੋਰਡ ਲਾਉਣ ਤੋਂ ਬਾਅਦ ਅਸੀਂ ਕੋਰਟ ਦੇ ਵਿੱਚ ਗਏ। ਕੋਰਟ ਤੋਂ ਦੇ ਵਿੱਚ ਫਿਰ ਰਾਹਤ ਸਾਨੂੰ ਇਹ ਮਿਲ ਗਈ ਕਿ ਆਸੇ-ਪਾਸਾ ਭਾਵੇਂ ਢਹਿ ਗਿਆ ਹੈਗਾ, ਪਰ ਜਦੋਂ ਤੱਕ ਜਗ੍ਹਾ ਅੱਗੇ ਨਹੀਂ ਦਿੱਤੀ ਜਾਂਦੀ ਉਦੋਂ ਤੱਕ ਫਿਰ ਉਰੇ ਹੀ ਰਹਿਣਗੇ ਇਹ। ਯਾਨੀ ਕਿ ਇਹਨਾਂ ਨੂੰ ਕੋਰਟ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਓਨਾ ਸਮਾਂ ਇਹਨਾਂ ਦੀ ਜਗ੍ਹਾ ਖਾਲੀ ਨਾ ਕਰਾਈ ਜਾਵੇ। ਤੇ ਖੈਰ ਹੁਣ ਦੇਖਣਾ ਹੋਊਗਾ, ਕਿਉਂਕਿ ਇਹ ਤੋਂ ਬਾਅਦ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਵੀ ਤੇ ਨਾਲ ਨਾਲ ਕੋਸ਼ਿਸ਼ ਵੀ ਇਹ ਰਹੂਗੀ ਕਿ ਇਹ ਜਲਦੀ ਤੋਂ ਜਲਦੀ ਢਾਉਣੀਆਂ ਕਿਵੇਂ ਨੇ, ਕਿਉਂਕਿ ਜਦੋਂ ਤੱਕ ਅੱਗੇ ਜਗ੍ਹਾ ਨਹੀਂ ਦਿੱਤੀ ਜਾਂਦੀ ਉਦੋਂ ਤੱਕ ਇਹਨਾਂ ਨੂੰ ਢਾਉਣਾ ਮੁਨਾਸਿਬ ਨਹੀਂ ਹੈਗਾ। ਤੇ ਉਹਦੇ ਨਾਲ ਨਾਲ ਇਹ ਵੀ ਹੈ, ਥੋੜ੍ਹਾ ਜਿਹਾ ਬਚਾ ਕੇ ਉਹ ਦੇਖ ਰਹੇ ਹੋ ਕਿ ਇਹਦੇ ਨਾਲ ਇਹ ਵੀ ਹੈ ਵੀ ਜਦੋਂ ਤੱਕ ਇਹਨਾਂ ਨੂੰ ਜਗ੍ਹਾ ਅੱਗੇ ਨਹੀਂ ਦਿੱਤੀ ਜਾਂਦੀ ਤੇ ਕੋਰਟ 'ਚ ਦੱਸਿਆ ਨਹੀਂ ਜਾਂਦਾ, ਉਦੋਂ ਤੱਕ ਇਹਨਾਂ ਦੇ ਢਾਉਣ ਦੇ ਆਰਡਰ ਨੇ ਜਿਹੜੇ ਉਹ ਕਹਿੰਦੇ ਨਹੀਂ ਹੋਣਗੇ। ਆਖਰੀ ਜਦੋਂ ਕਹਿੰਦੇ ਹੁੰਦੇ ਅਸੀਂ ਵੀ ਇਹ ਠੀਕ ਹੈ ਵੀ ਉਹਦੀ ਡਿਮਾਂਡ ਵੀ ਰੱਖੋ, ਪਰ ਨਾਲ ਨਾਲ ਕੋਰਟ ਦਾ ਰਸਤਾ ਵੀ ਅਖਤਿਆਰ ਰੱਖਣਾ ਉਨਾ ਹੀ ਜ਼ਰੂਰੀ ਹੈ, ਤਾਂ ਕਿ ਅੱਗੇ ਜਦੋਂ ਤੁਸੀਂ ਜਾਓ ਤਾਂ ਉਹਦੇ 'ਚ ਤੁਹਾਡੀ ਸੁਣਵਾਈ ਹੈ ਜਿਹੜੀ ਉਹ ਹੋ ਸਕੇ। ਤੇ ਇਸੇ ਕਰਕੇ ਇਹ ਲਾਲ ਝੰਡੇ ਵਾਲੇ ਮਕਾਨ ਜਾਂ ਕਹੀਏ ਝੌਂਪੜੀਆਂ ਬਚ ਗਈਆਂ ਨੇ। ਸੀਨੀਅਰ ਵੀਡੀਓ ਜਰਨਲਿਸਟ ਮਿਤੇ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।